ਸਹੀ।
ਆ ਪਹਿਲਾਂ ਜਿਹੜੀ ਵੱਡੀ ਜਗਾਈ ਖੜੇ ਸੀ, ਉਹ ਕਿੱਧਰ ਗਈ?
ਆਈ ਹੈ।
ਹੈ।
ਆ ਬੈਟਰੀ ਲੈ ਜਾ ਕੋਰ ਪਰੋਂ। ਬੂਟਿਆ ਲਾ, ਹੋਰ ਕਿਹੜਾ ਲਈ ਫਿਰਦਾ ਬੈਟਰੀ?
ਉਹ ਹੈਗੀ ਬੈਟਰੀ, ਲੈ ਆਉਣਾ ਇੱਥੇ ਨੇੜੇ। ਆ ਬੈਟਰੀ ਲਈ ਯਾਰ।
ਆ ਸਾਵਾ ਚੱਕ ਲਓ ਯਾਰ ਅੰਦਰ।
ਚੱਕ ਲੈ ਤੋਂ।
ਉਹ ਤਾਂ ਪਕਾ ਦੇ ਇੱਕ ਦੀ ਸਾਰਿਆਂ ਨੂੰ ਹੁਣ ਜਗਦਾ ਪਿਆ ਇੱਥੇ ਲਿਆ ਜਵਾਕ ਹੀ।
ਇੱਥੇ ਇੱਥੇ ਨੇੜੇ।
ਆਇਆ ਬਾਹਰ ਆਇਆ।
ਲੈ ਆਓ।
ਖਿੱਚ ਲੋ, ਖਿੱਚ ਲੋ, ਖਿੱਚ ਲੋ, ਖਿੱਚ ਲੋ।
ਇੱਥੇ ਨੇੜੇ ਲਿਆ ਤੇ ਨਾਲ ਆਇਆ ਉਹ ਭੈਣ ਚੱਲਦਾ ਦੇ।
ਪਿੱਛੇ ਹੋ ਕੇ ਵੇਖ ਲਓ ਤੇ।
ਹੈ।
ਉਹ ਨਹੀਂ ਕੰਬਣਾ ਕੰਬਣਾ ਜਾਂਦੀ ਹੈ। ਹੱਥ ਨਹੀਂ ਕੰਬਣਾ। ਚੱਲ ਲੈ ਪਿੱਛੇ। ਉਹ ਕਪੜਾ ਆ ਗਿਆ ਲੈ ਕੇ।
ਹੋ ਗਿਆ ਨਾ।
ਭੈਣ ਦੀ ਦੇਣ।
ਇੱਧਰ ਸਰਪੰਚ।
ਪਿੱਛੇ ਲੈ ਬੋਲੋ, ਅੱਗੇ ਲੈ ਚਲ ਥੋੜਾ ਜਿਹਾ।
ਅੱਗੇ ਲਾਈਵ ਚੱਲ ਰਿਹਾ।
ਕੁਛ ਉਹ ਅੱਗੇ ਲੈ।
ਆਂਦੀ ਚੱਪਲਾਂ ਦੇ ਦੇਵੇ।
ਮੁੰਡਾ ਹੈ ਕੁੜੀ ਜੇ?
ਇੰਨਾ ਨਹੀਂ।
ਨਹੀਂ, ਪਤਾ ਲੱਗਣਾ ਚਾਹੀਦਾ ਹੈ।
ਨਹੀਂ, ਪਤਾ ਲੱਗਣਾ ਚਾਹੀਦਾ।
ਚੈੱਕਅਪ ਕਰਾਇਆ ਕੁੜੀ।
ਕੁੜੀ, ਕੁੜੀ, ਕੁੜੀ ਕੁੜੀ ਲੱਗਦੀ।
ਇਹ ਸ਼ਾਮ ਨੂੰ ਕੋਈ ਸੱਟ ਗਿਆ?
ਇਹ ਪਤਾ ਨਹੀਂ ਹੁਣ ਪੱਕਾ ਆਇਆ ਕੋਈ ਪਿੱਛੋਂ ਆਇਆ ਕਿ ਇੱਥੋਂ ਆਇਆ, ਇਹਦਾ ਕੋਈ ਕੁਛ ਕਹਿ ਨਹੀਂ ਸਕਦੇ।
ਕੱਲ ਪਰ ਧਿਆਨ ਅੱਜ ਬੰਦਾ ਕੀਤਾ।
ਪੁਰਾਣਾ ਹੁੰਦਾ ਤਾਂ ਖਰਾਬ ਹੋ ਜਾਣਾ।
ਇੱਧਰ ਸਰਪੰਚ ਬਣਨ ਲਗਾ ਪਿੰਡ।
ਪੁੱਛੋ ਸਰਪੰਚ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇੱਕ ਘਟਨਾ ਬਾਰੇ?
ਕੀ ਕਰਨਾ, ਕਲਯੁੱਗ ਆ ਰਿਹਾ ਜਿਸ ਹਿਸਾਬ ਨਾਲ ਕਿਸੇ ਦੇ ਨਾਲ ਜੰਮਾ ਬੱਚਾ ਕੋਈ 4-5 ਮਹੀਨੇ ਦਾ ਬੱਚਾ ਹੋ ਸਕਦਾ ਹੈ।
ਜੀ।
ਹਾਂ, ਤੇ ਜਿਹੜਾ ਨਹਿਰ ਚ ਅਸੀਂ ਦੇਖਿਆ ਹੈ, ਤੇ ਸਾਰੇ ਪਿੰਡ ਵਾਸੀ ਇਕੱਠੇ ਹੋਏ ਆ ਤੇ ਇਹ ਦੇਖਿਆ ਵੀ ਇਹ ਤਾਂ ਕਲਯੁੱਗ ਆ ਗਿਆ ਵੀ ਕੋਈ ਬੱਚੇ ਦੀ ਸਾਂਭ ਸੰਭਾਲ ਨਹੀਂ ਕਿਸੇ ਨੂੰ, ਮਾਵਾਂ ਨੂੰ। ਜੇ ਜਨਮ ਦੇਣਾ ਸੀ ਤੇ ਫਿਰ ਪਹਿਲਾਂ ਇਸ ਬੱਚੇ ਨੂੰ ਸੋਚਣਾ ਸੀ ਵੀ ਅਸੀਂ ਜਨਮ ਨਹੀਂ ਲੈਣਾ ਤੇ ਕਰਨਾ ਤੇ ਬੱਚੇ ਨੂੰ ਜਨਮ ਦੇਣਾ ਹੀ ਨਹੀਂ ਸੀ।
ਜੀ।
ਤੇ ਜੇ ਉਹਨਾਂ ਨੇ ਇਸ ਮਾੜੀ ਘਟਨਾ ਕੀਤੀ ਹੈ ਤੇ ਆਦੇ ਏਰੀਏ 'ਚ ਕਰਦੇ, ਸਾਡੇ ਏਰੀਏ 'ਚ ਆ ਕੇ ਬੱਚਾ ਰੁਕਿਆ, ਪਾਣੀ ਸੁੱਕਿਆ ਤਾਂ ਸਾਨੂੰ ਪਤਾ ਲੱਗਿਆ ਤੇ ਅਸੀਂ ਇਹਨੂੰ ਕੁਝ ਬੰਦਿਆਂ ਦੇ ਸਾਥ ਲੈ ਕੇ ਤੇ ਅਸੀਂ ਸ਼ਮਸ਼ਾਨ ਘਾਟ 'ਚ ਦਫਨਾ ਦਿਆਂਗੇ। ਬੁਲਾਇਆ ਸਮਾਜ ਸੇਵਕ ਨੂੰ, ਉਹ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਆਦੇ ਪਿੰਡ ਲੈਵਲ ਤੇ।
ਪ੍ਰਸ਼ਾਸਨ ਦੀ ਜਾਣਕਾਰੀ ਲਈ ਦੱਸ ਦਈਏ, ਕਿਹੜਾ ਇਲਾਕਾ ਹੈ ਤੇ ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਮੈਂ ਪਿੰਡ ਭੰਬਾ ਉਠਾੜ ਦਾ ਸਰਪੰਚ ਬਲਵੀਰ ਸਿੰਘ, ਸਾਬਕਾ ਸਰਪੰਚ।
ਜੀ।
ਮੌਜੂਦਾ ਸਰਪੰਚ ਮੇਰੀ ਪਤਨੀ ਸ਼ੀਲਾ ਰਾਣੀ।
ਜੀ।
ਤੇ ਪਿੰਡ ਦੇ ਆਂਗਨਵਾੜੀ ਮੈਡਮ ਹਰਬੰਸ ਕੌਰ, ਉਹਨਾਂ ਨੂੰ ਅਸੀਂ ਇਤਲਾਹ ਕੀਤੀ ਪਰ ਅਜੇ ਪਹੁੰਚ ਨਹੀਂ ਸਕੇ, ਕੁਝ ਲੇਟ ਵੀ ਹੋ ਚੁੱਕੇ ਆ, ਲੇਡੀ ਦਾ ਆਉਣਾ ਮੁਸ਼ਕਲ ਸੀ ਤੇ ਅਸੀਂ ਤੁਹਾਨੂੰ ਬੁਲਾਇਆ ਹੈ ਕਿ ਚਲੋ ਆਪਾਂ ਸਾਰਿਆਂ ਦੀ ਸਾਂਝ ਨਾਲ ਆਪਾਂ ਇਹਨੂੰ ਕਮੇਟੀ ਨਾਲ ਹੈਗੀ ਹੈ ਧੁਣਕੀਆਂ ਤੋਂ ਜਲਾ ਲੱਕੇ ਠਾੜ ਦੀ, ਭੰਬਾ ਉਠਾੜ ਦੇ ਕੁਝ ਮੁੰਡੇ ਸਮਾਜ ਸੇਵਕ ਫੌਜੀ ਨੇ, ਉਹਨਾਂ ਵੀ ਇਸ ਗੱਲ ਨੂੰ ਸੋਚਿਆ ਵੀ ਚਲੋ ਆਪਾਂ ਬੱਚਾ ਬਾਹਰ ਕੱਢ ਕੇ ਤੇ ਦਫਨਾ ਦਿੰਦੇ ਹਾਂ, ਸ਼ਮਸ਼ਾਨ ਘਾਟ ਨੇੜੇ ਹੀ ਹੈ ਸਾਡੇ।
ਜੀ। ਜੀ। ਜੀ।
ਤੇ ਇਸ ਤੋਂ ਬਾਅਦ
ਜੀ।
ਆ ਵੀ ਇੱਥੇ ਤਾਂ ਨਾ।
ਕੋਈ ਕਾਰਵਾਈ ਗੱਲ ਹੈ ਨਹੀਂ, ਸਾਨੂੰ ਤਾਂ ਪਤਾ ਹੀ ਅੱਜ ਲੱਗਿਆ, ਨਹਿਰ ਸੁੱਕੀ ਨੂੰ 3-4 ਦਿਨ ਹੋ ਗਏ ਨੇ।
ਠੀਕ ਹੈ, ਕਲੀਅਰ ਹੋ ਗਿਆ ਵੀ ਇਨਸਾਨੀ ਬੱਚਾ।
ਤੇ ਇਨਸਾਨੀਅਤ ਬੱਚਾ ਹੈ ਜੀ, ਜਵਾਕ 4 ਮਹੀਨੇ ਦਾ ਹੋ ਸਕਦਾ ਹੈ, 3 ਮਹੀਨੇ ਦਾ, 4.5 ਮਹੀਨੇ ਦਾ, ਅੰਗ ਪੂਰੇ ਨੇ ਬੱਚੇ ਦੇ।
ਜੀ। ਠੀਕ।
ਹਾਂ, ਦੇਖਣ ਨੂੰ ਪੂਰਾ ਲਾਈਵ ਦੇਖਦਾ ਬੱਚਾ। ਤੇ ਗੋਸ਼ੂ,
ਦਿਖਾਓ ਬਈ।
ਹਾਂ, ਗੋਸ਼ੂ ਲਾ ਲਾਈਵ।
ਤੁਸੀਂ ਦੇਖ ਰਹੇ ਹੋ ਪਿੰਡ ਭੰਬਾ ਵੱਟੋ ਤੋਂ ਤਸਵੀਰਾਂ, ਜਿੱਥੇ ਨਹਿਰ ਦੇ ਵਿੱਚ ਇੱਕ ਭਰੂਣ ਕਹਿ ਸਕਦੇ ਹਾਂ ਬੱਚਾ ਰੁੜ ਕੇ ਆਇਆ ਹੈ, ਜਿਸ ਦਾ ਅਜੇ ਕੁਝ ਅੰਗ ਬਣ ਚੁੱਕੇ ਸੀ ਔਰ ਕੁਝ ਅਧੂਰੇ ਸੀ। ਔਰ ਇੱਥੇ ਨੌਜਵਾਨ ਮੁੰਡਿਆਂ ਨੇ ਜਿਹੜਾ ਅੱਜ ਸਵੇਰੇ ਦੇਖਿਆ, ਪਰ ਹੁਣ ਪੁਸ਼ਟੀ ਹੋਈ ਹੈ ਵੀ ਇਹ ਇਕੱਠੇ ਹੋਏ ਨੇ ਨੌਜਵਾਨ, ਉਹਨਾਂ ਨੇ ਅੱਜ ਬਾਹਰ ਕੱਢਿਆ ਨਹਿਰ ਚੋਂ। ਤਾਂ ਹੋਰ ਵੀ ਨੌਜਵਾਨ ਨਾਲ ਨੇ ਗੱਲਬਾਤ ਕਰਨਾ। ਹਾਂਜੀ, ਕੀ ਨਾਮ ਹੈ?
ਕੁੜੀ ਹੈ ਨਾਲ।
ਮੇਰਾ ਨਾਮ ਹੈ ਜੀ ਕੁਲਵਿੰਦਰ ਸਿੰਘ ਗੋਸ਼ੂ ਹੈ।
ਜੀ।
ਵੀ ਇਨਸਾਨੀਅਤ ਤੌਰ ਤੇ ਦੇਖਿਆ ਸੀ ਤਾਂ ਉਹਨਾਂ ਨੂੰ ਦੇਖਿਆ ਤੇ ਬਾਹਰ ਇਸ ਕਰਕੇ ਕੱਢਿਆ ਵੀ ਕੋਈ ਅਜੇ ਤੱਕ ਤਾਂ ਕੋਈ ਆਇਆ ਨਹੀਂ ਸਮਾਜ ਸੇਵੀ।
ਜੀ। ਜੀ।
ਸਾਡੀ ਕਮੇਟੀ ਹੈ ਸ਼ਹੀਦ ਊਧਮ ਸਿੰਘ, ਉਹਦੇ ਨਾਂ ਤੇ ਅਸੀਂ ਕੱਢਿਆ ਜੀ।
ਜੀ।
ਆ ਦੇਖ ਲਓ, ਬੱਚੇ ਦੇ ਪੂਰੇ ਅੰਗ ਬਣੇ ਹੋਏ ਆ।
ਕੁੜੀ ਹੈ, ਕੁੜੀ
ਜੀ।
ਕੁੜੀ ਹੈ ਜਾਂ ਪਤਾ ਨਹੀਂ ਤਾਂ ਲੱਗ ਰਿਹਾ
ਜੀ, ਵੀ
ਭਰੂਣ ਹੱਤਿਆ ਤੇ
ਭਰੂਣ
ਕਲੀਅਰ ਨਹੀਂ।
ਕੁੜੀ ਹੈ, ਕੁੜੀ ਹੈ।
ਹੱਤਿਆ ਹੈ।
ਜੀ।
ਹਾਂਜੀ,
ਪੂਰਾ ਬਣਿਆ ਹੋਇਆ ਜਵਾਕ।
ਜੀ।
ਬਾਕੀ ਦੇਖੋ ਵੀ ਕਲਯੁੱਗ ਹੀ ਚੱਲ ਰਿਹਾ ਜੀ।
ਜੀ।
ਹਾਂਜੀ,
ਹੋਰ ਇਦਾਂ ਦੇ ਜਿਹੜੇ ਘਟਨਾ ਹੋ ਰਹੀਆਂ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਾਂ ਤਾਂ ਬੱਚੇ ਨੂੰ ਜਨਮ ਦਿਓ ਨਾ।
ਜੀ।
ਹਾਂਜੀ, ਨਹੀਂ ਪਾਲਿਆ ਜਾਂਦਾ ਤਾਂ ਆਪਦਾ ਦੇਖ ਲਓ।
ਨਹੀਂ ਪਾਲਿਆ ਜਾਂਦਾ।
ਜੀ। ਵੀ ਬਹੁਤ ਸਾਰੇ ਅੱਜ
ਠੀਕ ਹੈ।
ਜਿਹਨੇ ਵੀ ਕੀਤਾ ਬਹੁਤ ਗਲਤ ਕੀਤਾ।
ਕੱਲ੍ਹ ਜਵਾਕ ਜਿਨ੍ਹਾਂ ਦੇ ਨਹੀਂ ਵੀ ਹੋ ਰਹੇ, ਵੀ ਉਹਨਾਂ ਨੂੰ ਦੇ ਦਿੱਤੇ ਉਸ ਤਰ੍ਹਾਂ।
ਹਾਂਜੀ ਹਾਂਜੀ।
ਹਾਂ, ਉਹ ਤਾਂ ਯਾਰ ਆਦਮੀ ਯਾਰ। ਬਹੁਤ ਗਲਤ ਕੀਤਾ ਜਿਹਨੇ ਵੀ ਕੀਤਾ।
ਜੀ।
ਸੋ ਭੰਬਾ ਵੱਟੋ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਭਰੂਣ ਮਿਲਿਆ ਹੈ, ਬੱਚਾ ਜਿਸ ਨਹਿਰ ਦੇ ਵਿੱਚੋਂ। ਇਹਦਾ ਅਜੇ ਪੁਸ਼ਟੀ ਨਹੀਂ ਹੋਈ ਵੀ ਪਿੱਛੋਂ ਤਾਰ ਕੇ ਆਇਆ ਹੈ ਜਾਂ ਨਜ਼ਦੀਕੀ ਕੋਈ ਹੈ। ਵੀ ਫਿਲਹਾਲ
ਪੁਲਿਸ ਨੂੰ ਵੀ ਚਾਹੀਦੀ ਜਾਂਚ ਕਰਨੀ।
ਵੀ ਇਤਲਾਹ ਕੀਤੀ ਹੈ ਨੇੜੇ ਦੇ ਪੁਲਿਸ ਕਰਮੀਆਂ ਨੂੰ ਵੀ ਔਰ ਥਾਣੇ ਨੂੰ ਵੀ, ਪਰ ਅਜੇ ਤੱਕ ਕੋਈ ਪਹੁੰਚ ਨਹੀਂ ਕੀਤੀ ਗਈ। ਔਰ ਸਮਾਜ ਸੇਵੀਆਂ ਨੂੰ ਵੀ ਅਪੀਲ ਹੈ ਵੀ ਜਿੱਥੇ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤਾਂ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ।
ਹੁਣ ਪੂਰ ਦਿੱਤਾ ਬਈ ਹੁਣ ਇਹਦੇ ਪੂਰੇ ਆ ਗਏ ਜਿਹੜੇ ਪੈਨਸਲ ਲੈ ਚਲੀ।
ਹੋਰ।
ਚਲੋ ਚਲੋ ਜੀ, ਕਈ ਲਿਆਂਦੀ ਨੇ, ਕਈ ਲਈ ਫਿਰਦੇ ਨਾ।
ਲੇਟ ਦੇ ਕਰੀ ਕਵਰ ਕਰੀ। ਇੱਕ ਇੱਕ ਆਈ, ਇੱਕ ਇਧਰ, ਇੱਕ ਇਧਰ, ਇੱਕ ਇੱਕ।
ਕਰ ਦੇ।
ਜਿੰਨੇ ਵੀ।